ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਜਦੋਂ ਦੇ ਹੜ੍ਹ ਆਏ ਆ ਉਦੋਂ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਨੇ ਪਸ਼ੂਆਂ ਵਾਸਤੇ ਚੋਕਰ, ਫੀਡ, ਚਾਰਾ ਔਰ ਘਰਾਂ ਵਾਸਤੇ ਰਾਸ਼ਨ, ਜਿੰਨੀ ਵੀ ਹੋ ਸਕਦੀ ਸੇਵਾ ਇਹਨਾਂ ਨੇ ਆਪਣੇ ਹੱਥੀਂ ਕੀਤੀ ਔਰ ਰਾਤ ਦਿਨ ਬੰਨਾਂ ਤੇ ਰਹੇ। ਔਰ ਜਿੱਥੇ ਵੀ ਪਤਾ ਲੱਗਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਾਲਜੀਤ ਸਿੰਘ ਭੁੱਲਰ, ਜਦੋਂ ਕੋਈ ਕਹਿੰਦਾ ਸੀ ਇੱਥੇ ਬੰਨ ਸਿਮ ਰਿਹਾ ਜੇ ਬੰਨ ਟੁੱਟ ਚੱਲਿਆ, ਉਸੇ ਟਾਈਮ ਉੱਥੇ ਪਹੁੰਚਦੇ ਰਹੇ, ਚੌਵੀ ਘੰਟੇ ਜਨਤਾ ਦੇ ਵਿੱਚ ਸੇਵਾ ਕਰਦੇ ਰਹੇ। ਔਰ ਲੋਕ ਵੀ ਇਹੋ ਗੱਲ ਕਹਿੰਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿੰਨੀ ਉਹਨਾਂ ਨੇ ਸੇਵਾ ਕੀਤੀ ਆ ਹੜ੍ਹਾਂ ਦੇ ਵਿੱਚ ਪਰਿਵਾਰਾਂ ਦੇ ਨਾਲ, ਵੇਖੋ ਅਗਲੇ ਪਾਸੇ ਪਰਿਵਾਰ ਜਿਸ ਤਰ੍ਹਾਂ ਫਸੇ ਸੀ ਉਹਨਾਂ ਨੂੰ ਬੇੜੀ ਦੇ ਵਿੱਚ ਕੱਢ ਕੇ ਲੈ ਕੇ ਆਉਂਦੇ ਰਹੇ, ਉਹਨਾਂ ਦੇ ਘਰਾਂ ਦੇ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਉਂਦੇ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਜਿੰਨੀ ਵੀ ਸੇਵਾ ਉਹਨਾਂ ਨੇ ਕੀਤੀ ਆਪਣੇ ਮਨੋਂ ਤਨੋਂ ਪੂਰੀ ਕੀਤੀ ਉਹਨਾਂ ਨੇ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਵੀ ਖੜਦਾ ਵਾ ਉਸੇ ਦਾ ਹੀ ਨਾਮ ਲੈਂਦੇ ਆ, ਕਿਉਂਕਿ ਲਾਲਜੀਤ ਸਿੰਘ ਭੁੱਲਰ ਸਾਡੇ ਹਲਕੇ ਦੇ ਪਰਿਵਾਰਾਂ ਦੇ ਨਾਲ ਪੂਰੇ ਖੜੇ ਔਰ ਕਿਸੇ ਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਿੱਤੀ ਔਰ ਜਿਹਨੂੰ ਕਿਸੇ ਚੀਜ਼ ਦੀ ਲੋੜ ਹੀ ਉੱਥੇ ਜਾ ਕੇ ਘਰ ਤੱਕ ਇਹਨਾਂ ਨੇ ਰਾਸ਼ਨ ਪਹੁੰਚਾਏ। ਔਰ ਜੇ ਜੇ ਉਹਨਾਂ ਨੂੰ ਡੀਜ਼ਲ ਦੀ ਲੋੜ ਹੀ, ਕਮ ਸੇ ਕਮ ਜਿਹੜਾ ਬੰਨ ਆ ਉਹਨਾਂ ਤੇ ਪੰਜਾਹ ਹਜ਼ਾਰ ਲੀਟਰ ਡੀਜ਼ਲ ਔਰ ਉਸ ਤੋਂ ਬਾਅਦ ਚ ਤੋੜਿਆਂ ਤੋਂ ਲੈ ਕੇ ਕਰੇਟ ਤੋਂ ਲੈ ਕੇ ਹੋਰ ਵੀ ਜਿੰਨੀ ਜਿਸ ਤਰ੍ਹਾਂ ਹੋਰ ਵੀ ਜਿੰਨੀ ਕਿਸੇ ਦੀ ਸੇਵਾ ਹੋ ਸਕਦੀ ਸੀ ਉਹਨਾਂ ਨੇ ਨਾਲ ਹੋ ਕੇ ਸੇਵਾ ਕੀਤੀ। ਔਰ ਪੰਜਾਬ ਸਰਕਾਰ ਨੇ ਵੀ ਪੂਰੀ ਮਦਦ ਕੀਤੀ ਹੜ੍ਹਾਂ ਦੇ ਜਿੰਨੇ ਪਰਿਵਾਰ ਸੀ ਸਾਡੇ, ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।